Guys, welcome to back my channel. ਤੇ ਅੱਜ ਅਸੀਂ ਬਣਾਉਣ ਲੱਗੇ ਆ ਜੀ, ਸਿੱਧਾ ਹੀ ਆ ਗਏ ਆਪਾਂ ਇੱਧਰਲੇ ਪਾਸੇ, ਸੋਇਆਬੀਨ ਦੀਆਂ ਬੜੀਆਂ। ਤੇ ਉਸ ਤੋਂ ਪਹਿਲਾਂ ਮੈਂ ਦੱਸਦਾ ਕਿ ਇੱਕ ਦਿਨ ਮੈਂ ਆਪਣੀ ਬੇਟੀ ਨਾਲ ਪ੍ਰੈਂਕ ਕੀਤਾ ਸੀ ਕਿ ਅਸੀਂ ਗੱਡੀ ਲੈ ਕੇ ਆ ਰਹੇ ਹਾਂ, ਵਿਚਾਰੀ ਤੇਲ ਲੈ ਕੇ ਆਈ ਸੀਗੀ, ਹਨਾ। ਪਰ ਅਸੀਂ ਅੱਜ ਉਹਦੇ ਨਾਲ ਬਹੁਤ ਵੱਡਾ ਪ੍ਰੈਂਕ ਕੀਤਾ ਕਿ ਮੈਂ ਰੇਹੜੀ ਕਿਰਾਏ ਤੇ ਲੈ ਲਈ ਹੈ 500 ਰੁਪਏ ਤੇ 3000 ਵੱਟ ਕੇ ਲਿਆਈ ਹਾਂ। ਉਹਦੇ ਨਾਲ ਮੈਂ ਬਹੁਤ ਵੱਡਾ ਪ੍ਰੈਂਕ ਕੀਤਾ। ਤੇ ਤੁਸੀਂ ਇਸ ਤੋਂ ਬਾਅਦ, ਬਣਾਉਣ ਤੋਂ ਬਾਅਦ ਦੇਖਿਓ ਕਿ ਕਿੱਦਾਂ ਉਹ ਫੋਨ ਤੇ ਮੈਨੂੰ ਬੋਲ ਰਹੀ ਆ। ਤੇ ਬੜਾ ਮਜ਼ੇਦਾਰ ਪ੍ਰੈਂਕ ਆ। ਤੇ ਹਾਓ ਭਾਓ ਉਹਦੇ ਉੱਡੇ ਪਏ ਸਾਰੇ, ਮੰਮੀ ਰੇਹੜੀ ਕਿਉਂ ਲਾਉਣ ਲੱਗ ਗਏ। ਤੇ ਅਸੀਂ ਐਡ ਕਰਨ ਗਏ ਸੀ, ਰਮਨ ਹੈ ਕੁੜੀ ਉਹਦੀ, ਮਤਲਬ ਕਿ ਉਹਨੇ ਰੇਹੜੀ ਲਾਈ ਨਵੀਂ ਨਵੀਂ, ਤੇ ਉਹਦੀ ਅਸੀਂ ਐਡ ਕਰਨ ਦੇ ਵਾਸਤੇ ਗਏ ਸੀਗੇ। ਤੇ ਹੁਣ ਤੁਸੀਂ ਦੇਖਿਓ, ਵਲੌਗਸ ਦੇਖਿਓ, ਬੜਾ ਮਜ਼ਾ ਆਊਗਾ। ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਕਿ ਮੇਰਾ ਪ੍ਰੈਂਕ ਤੁਹਾਨੂੰ ਇਹ ਕਿਸ ਤਰ੍ਹਾਂ ਲੱਗਿਆ। ਕੀ? ਨਹੀਂ ਨਹੀਂ, ਰੇਹੜੀ ਲਾਉਣ ਚ ਕੀ ਹਰਜ ਆ? ਬਿਊਟੀ ਕਮਾਈ ਹੈ ਤਾਂ। 3000 ਵੱਟ ਕੇ ਲਿਆਈ ਅੱਜ, ਪਤਾ ਮੈਂ। ਹੈਲੋ। ਨਹੀਂ, ਤੈਨੂੰ ਚੰਗਾ ਨੀ ਲੱਗਿਆ? ਤੈਨੂੰ ਕਾਹਤੋਂ ਨੀ ਲੱਗਿਆ ਵਧੀਆ? ਕਿਉਂ? ਬਈ ਲੋਕ ਬਾਹਰ ਜਾਣ ਵਾਸਤੇ ਨਾ 10-10 ਲੱਖ ਰੁਪਏ, ਮੈਂ 10 ਲੱਖ ਦੀ ਉਹਨੂੰ 11 ਲੱਖ ਦੀ ਗੱਡੀ ਲੈ ਕੇ ਦਿੱਤੀ ਆ, ਉਹ ਮਾੜਾ ਮੋਟਾ ਕੰਮ ਨਹੀਂ ਹੈਗਾ। ਜਾਂ ਰੇਹੜੀ ਲਾਉਣਾ ਹਰਕਤਾਂ ਨੇ? ਚੱਲ ਤੂੰ ਆਦਾ ਪ੍ਰੋਫੈਸ਼ਨਲ ਕੰਮ ਕਰ ਲਾ। ਤੇ ਮੇਰੀ ਪ੍ਰੋਫਾਈਲ ਰੇਹੜੀ ਵਾਲੀ ਬਣ ਜੂਗੀ, ਫਿਰ ਕੀ ਆ? ਫਿਰ ਤੁਸੀਂ ਮੈਨੂੰ ਮਾਡਲ ਟਾਊਨ ਕੋਠੀ ਲੈ ਲਓ। ਲੈ, ਰੇਹੜੀ ਕੜੇ ਕੰਮ ਆ, ਕੰਮ ਤੇ ਮੇਰੀ ਗੱਲ ਤਾਂ ਸੁਣ ਲਾ, ਇੰਨਾ ਪੈਸਾ ਪਤਾ 3000 ਰੁਪਏ ਵੱਟਿਆ ਅੱਜ ਮੈਂ ਰੇਹੜੀ ਤੋਂ। ਤੈਨੂੰ ਕੀ ਹੋ ਗਿਆ? ਤੈਨੂੰ ਕੀ, ਮੈਂ ਆਪਦਾ ਕਮਾਏ, ਤੁਸੀਂ ਆ ਬਾਹਰ ਚੰਡੀਗੜ੍ਹ ਕੰਮ ਕਰਦੇ, ਗਿਫਟੀ ਆਦੀ ਵਧੀਆ ਹੈ, ਕੰਮ ਪਾਤਾ ਉਹਨੂੰ ਵਧੀਆ, ਮੈਂ ਤਾਂ ਕਰੀ ਜਾਵੇ ਉਹ।
ਕਰੀ ਜਾਵੇ, ਠੀਕ, ਵੱਟੀ ਜਾਓ ਯਾਰ।
ਤੇ ਅੱਜ ਮੇਰਾ ਹੁਣ ਪਰਸ ਭਰਿਆ ਪਿਆ ਪੈਸਿਆਂ ਨਾਲ, ਪਤਾ 3000 ਦੇ 100-100 ਦੇ ਨੋਟ ਆ।
ਚੰਗਾ ਜੇ ਤੁਹਾਨੂੰ ਇਹ ਪੈਸੇ ਤੁਹਾਨੂੰ ਜ਼ਿਆਦਾ ਹੀ ਉਹ ਲੱਗਦੇ, ਜਾਓ ਕਰ ਲਓ ਯਾਰ ਜੋ ਕਰਨਾ।
ਨਹੀਂ ਬਿਊਟੀ, ਵਧੀਆ ਕੰਮ ਆ, ਨਾਲੇ ਤਾਂ ਖਾਣਾ ਹਨਾ, ਅੰਨਪੂਰਨਾ ਦਾ ਵਾਸ ਰਹਿੰਦਾ ਹੈਗਾ ਘਰ ਦੇ ਵਿੱਚ ਵੀ। ਤੇ ਫੇਰ ਕੀ ਆ, ਰੇਹੜੀ ਕੰਮ ਨਹੀਂ?
ਕੰਮ ਵੀ ਕੋਈ ਐਡਾ ਉਹ ਨਹੀਂ ਹੈਗਾ, ਠੀਕ ਹੈ? ਤੁਸੀਂ ਉੱਪਰ ਰੇਹੜੀ ਲਾਓ ਜਮਾਂ ਹੀ, ਤੁਸੀਂ ਥੱਲੇ ਸਿੱਟੀ ਜਾਂਦੇ ਹੋਗੇ।
ਲੈ ਦੱਸ, ਰੇਹੜੀ ਲਾਉਣ।
ਮੈਂ ਨਾ ਆਪਦਾ ਸਟੈਂਡਰਡ ਵਧਾਉਣਾ ਹੈਗਾ, ਡਿਗਾਉਣਾ ਨਹੀਂ ਹੈਗਾ।
ਓਹੋ, ਤੁਸੀਂ ਵਧਾਓ, ਤੁਸੀਂ ਮੇਰੇ ਸਟੈਂਡਰਡ ਤੋਂ ਕੀ ਲੈਣਾ? ਤੁਸੀਂ ਆਪ
ਜਾ ਕੇ ਉੱਥੇ ਵੜ ਜਾਓ, ਗੱਲਾਂ ਸੁਣਿਆ ਕਰੂੰਗੀ ਮੈਂ ਪਿੱਛੇ।
ਕਿਤੋਂ?
ਜਦੋਂ ਵਿਆਹ ਹੋਊਗਾ ਮੇਰਾ।
ਕੀ ਕਹਿਣਗੇ ਹੁਣ ਤੈਨੂੰ? ਉਹ ਕਹਿਣਗੇ ਇਹਦੀ ਮਾਂ ਰੇਹੜੀ ਲਾਉਂਦੀ ਆ। ਬਿਊਟੀ ਨੂੰ ਮੈਂ ਨਾ ਪਾਗਲ ਬਣਾਇਆ, ਮੈਂ ਰੇਹੜੀ ਲਾਉਣ ਲੱਗ ਗਈ। ਕਰਨ ਤਾਂ ਮੈਂ ਐਡ ਗਈ ਸੀ ਰਮਨ ਦੀ ਅੱਜ, ਤੇ ਮੇਰੀ ਕੁੜੀ ਤਾਂ ਬਾਹਲੀ ਔਖੀ ਹੋਈ ਪਈ ਆ, ਸਾਡਾ ਸਟੈਂਡਰਡ ਡਾਊਨ ਕਰਤਾ, ਐ ਕਰਤਾ, ਉਹ ਕਰਤਾ। ਤੇ ਹੁਣ ਤੁਸੀਂ ਬਲੌਗ 'ਚ ਦੇਖਿਓ ਇਹਨੂੰ, ਦੇਖਦੇ ਕੀ ਕਹਿੰਦੀ, ਫੇਰ ਫੋਨ ਲਾਉਂਗੀ ਦੁਬਾਰੇ ਮੈਂ, ਦੇਖਿਓ ਦੁਬਾਰੇ। ਕੱਢੀ।
ਉੱਚੀ ਆਵਾਜ਼ ਕਰ।
ਹੈਲੋ,
ਹਾਂ।
ਕਿਉਂ ਪਰੇਸ਼ਾਨ ਇੰਨਾ ਤੁਸੀਂ? ਕੰਮ ਨੂੰ ਕਿਉਂ ਨਹੀਂ ਕੰਮ ਸਮਝਦੇ?
ਮੈਂ ਨਹੀਂ ਸਮਝਣਾ।
ਫਿਰ ਮੈਂ ਕੀ ਕਰਾਂ ਘਰੇ?
ਤੁਸੀਂ ਉੱਤੇ ਆਪਦੇ ਵਲੌਗ ਬਣਾਉਂਦੇ ਹੋ, ਬਣਾਈ ਜਾਇਆ ਕਰੋ, ਠੀਕ ਹੈ?
ਹੂੰ।
ਆ ਰੇੜੀ ਰੂੜੀ ਵਾਲੇ ਕੰਮ ਨਾ ਕਰੋ।
ਬਿਊਟੀ, ਰੇਹੜੀ ਦੇ ਬਲੌਗ ਬਹੁਤ ਚੜਨਗੇ।
ਤੁਸੀਂ ਬੇਇੱਜ਼ਤੀ ਕਰਾਉਣੀ ਆ, ਕਰਾਈ ਜਾਓ।
ਬੇਇੱਜ਼ਤੀ ਕਾਹਦੀ ਆ?
ਬਸ ਕਰੀ ਜਾਓ ਜੋ ਕਰਨਾ।
ਅੱਜ ਮੈਂ ਤਾਂ ਰੇਹੜੀ ਮੰਗੀ ਸੀ ਉਧਾਰੀ, 500 ਰੁਪਏ ਨੂੰ ਕਿਰਾਇਆ ਦਿੱਤਾ, ਠੀਕ ਆ, ਤੇ 2500 ਮੈਂ ਰੱਖ ਲਿਆ ਹੈਗਾ। 500 ਰੁਪਏ ਦਾ ਮੈਂ ਤੇ ਉਰਵਸ਼ੀ ਜਾਵਾਂਗੇ, ਕੁਝ ਖਾਣ ਪੀਣ ਕੇ ਆਵਾਂਗੇ, ਤੇ 2000 ਰੁਪਏ ਪਾ ਬਚਾ ਲਿਆ। ਕੀ ਮਾੜਾ?
ਲਾ ਲਓ, ਘਰੇ ਤੁਹਾਡੇ ਤੋਂ ਰੋਟੀਆਂ ਨਹੀਂ ਪੱਕਦੀਆਂ, ਉੱਥੇ ਲੋਕਾਂ ਨੂੰ ਪਕਾ ਪਕਾ ਕੇ ਦਿੰਦੇ ਹੋਗੇ।
ਕਿਉਂ ਨਹੀਂ ਪੱਕਦੀਆਂ ਰੋਟੀਆਂ? ਆਲੂ ਵਾਲੇ ਪਰੌਂਠੇ ਤੁਹਾਨੂੰ ਖਵਾਉਂਦੀ ਨਹੀਂ ਬਣਾ ਕੇ ਮੈਂ?
ਬਸ।
ਹੈਂ?
ਘਰੇ ਤਾਂ ਤੁਹਾਡੇ ਤੋਂ ਹੁੰਦਾ ਨਹੀਂ ਕੰਮ, ਉੱਥੇ ਧੁੱਪ 'ਚ ਜਾ ਕੇ।
ਹੁਣ ਤਾਂ ਹੀ ਤਾਂ ਮੈਂ ਬਾਹਰ ਰੇਹੜੀ ਲਾਈ ਆ ਵੀ ਘਰੇ ਨੂੰ ਤਾਂ ਬਾਹਰ ਤਾਂ ਕਰਾਂ ਮੈਂ ਕੰਮ।
ਮੈਨੂੰ ਹਾਂ ਕਰੋ।
ਘਰੇ ਤਾਂ ਮੈਂ ਕੰਮ ਵਾਲੀ ਲਾਈ ਹੋਈ ਆ।
ਓਕੇ।
ਤੂੰ ਤਾਂ
ਘਰੇ ਤੁਹਾਡੇ ਕਰਨ ਵਾਲੀ ਲੱਗੀ ਹੈ ਤੇ ਤੁਸੀਂ ਉੱਥੇ ਜਾ ਕੇ ਰੇਹੜੀਆਂ ਤੇ ਖਵਾਉਣ ਲੋਕਾਂ ਨੂੰ।
ਤੇ ਫੇਰ ਕੀ, ਕੰਮ ਵਾਲੀ ਰੇਹੜੀ ਵਾਲੇ ਕੰਮ ਵਾਲੇ, ਕੱਲ ਨੂੰ ਵੱਡਾ ਹੋਟਲ ਵੀ ਹੋ ਸਕਦਾ ਆਪਣਾ ਇਹ।
ਹੋ ਜਾਊਗਾ।
ਹੈਂ?
ਕੋਈ ਨਾ, ਹੋ ਜਾਊਗਾ।
ਚੱਲ ਤੂੰ ਬਲੌਗ ਦੇ ਤੂੰ ਕਿ ਮੰਮੀ ਹਾਂ ਬਹੁਤ ਮਿਹਨਤ ਕੀਤੀ ਤੂੰ ਅੱਜ, ਦੇਖ ਲੈ ਮੈਂ ਲੋਕਾਂ ਨੂੰ ਖਾਣਾ ਪਰੋਸ ਪਰੋਸ ਕੀਤਾ, ਮੈਨੂੰ ਬੜਾ ਵਧੀਆ ਲੱਗਿਆ। ਬਿਊਟੀ, ਕੰਮ ਨੂੰ ਕੰਮ ਸਮਝਣਾ ਚਾਹੀਦਾ ਹੈਗਾ, ਚਾਹੇ ਰੋਟੀਆਂ ਬਣਾਉਂਦਾ ਹੋਵੇ, ਚਾਹੇ ਭਾਂਡੇ ਮਾਂਜਣ ਦਾ ਹੋਵੇ।
ਘਰੇ ਕਰ ਲਓ।
ਘਰੇ ਕਿਹੜਾ ਪੈਸੇ ਆਉਂਦੇ ਆ? ਫ੍ਰੀ 'ਚ ਤੁਸੀਂ ਮੈਨੂੰ ਵਰਤੀ ਜਾਂਦੇ ਆ।
ਫਿਰ ਪੈਸੇ ਦਾ ਕੀ ਮਤਲਬ ਆ? ਗੱਲ ਤਾਂ ਇਹ ਹੈ ਨਾ ਵੀ ਜਦੋਂ ਤੁਹਾਡੀ ਸਿਹਤ ਨਹੀਂ ਸੈੱਟ ਹੈਗੀ ਤਾਂ ਫਿਰ
ਤੁਸੀਂ ਮੈਨੂੰ ਸਾਰੇ ਜਾਣੇ ਹਜ਼ਾਰ ਹਜ਼ਾਰ ਰੁਪਈਆ ਦਿਆ ਕਰੋ ਤਿੰਨੇ ਜਾਣੇ।
ਕੋਈ ਨਾ, ਲੈ ਲੈ।
ਕਿਉਂਕਿ ਮੈਨੂੰ 3000 ਬਣਿਆ ਅੱਜ ਪਹਿਲੇ ਦੇ ਰੇਹੜੀ ਤੋਂ, ਠੀਕ ਆ?
ਉਧਰ ਉਰਵਸ਼ੀ ਦੇ ਘਰ ਦੇ ਵੀ ਕਹਿਣਗੇ ਰੇਹੜੀ ਲਾਉਂਦੀ ਸਾਡੀ ਕੁੜੀ।
ਔਰ ਵੈਸੇ ਘਰ ਦੇ ਕਿਉਂ ਕਹਿਣਗੇ? ਮਿਹਨਤ ਕਰਦੇ ਅਸੀਂ ਤਾਂ।
ਬਸ ਕਰੀ ਜਾਓ ਫਿਰ, ਜਮਾ ਹੁਣ ਰੋਡ ਤੇ ਆ ਜਾਓ।
ਤੇ ਫੇਰ ਕੀ ਆ, ਰੋਡ ਤੇ ਰੇਹੜੀਆਂ ਲੱਗਦੀਆਂ, ਘਰੇ ਥੋੜ੍ਹੀ ਲੱਗਦੀਆਂ ਰੇਹੜੀਆਂ।
ਲਾਓ ਲਾਓ, ਜੋ ਮਰਜ਼ੀ ਕਰੋ।
ਤੂੰ ਐ ਕਰੀ, ਤੂੰ ਆਈ ਰੇਹੜੀ ਕੱਲ ਮੈਂ ਨਾ ਉਹ ਗੋਭੀ ਵਾਲੇ ਪਰੌਂਠੇ ਬਣਾ।
ਮੈਂ ਤਾਂ ਬਲੌਗ ਮਾਰੂੰਗੀ ਤੁਹਾਨੂੰ ਸਾਰੇ ਕਿਤੇ ਤੇ ਇਹੋ ਜਿਹੀਆਂ ਹਰਕਤਾਂ ਕੀਤੀਆਂ। ਮੇਰੇ ਸਾਰੇ ਫਰੈਂਡਸ ਦੇਖਦੇ ਆ ਤੁਹਾਨੂੰ।
ਲੈ, ਕੌਣ ਦੇਖਦਾ ਮੈਨੂੰ?
ਸਾਰੇ ਇੱਥੇ ਉਹ ਕੁੜੀ ਹੈਗੀ ਆ ਚੰਡੀਗੜ੍ਹ, ਉਹ ਬਹੁਤ ਵਧੀਆ ਬਲੌਗਰ ਆ, ਉਹ ਵੀ ਕਹਿੰਦੀ ਸੀ ਤੁਹਾਡੀ ਮੰਮੀ ਕਿੰਨੀ।
ਕਿਊਟ ਆ ਏਦਾਂ ਏਦਾਂ। ਮੈਂ ਕਿਹਾ ਮੇਰੀ ਮੰਮੀ ਦਾ ਚੈਨਲ ਵਾਹਵਾ ਚੜੀ ਜਾਂਦਾ ਹੁਣ। ਅਗਲੀ ਕਹੂਗੀ ਫਿਰ ਰੇਹੜੀਆਂ ਲਾਉਂਦੇ ਦੀ ਮੰਮੀ।
ਤੇ ਕਿਊਟ ਬੰਦਾ ਰੇਹੜੀ ਨਹੀਂ ਲਾ ਸਕਦਾ?
ਯਾਰ ਨਾ, ਮੇਰਾ ਦਿਮਾਗ ਨਾ ਖਰਾਬ ਕਰੋ ਮੰਮੀ, ਮੇਰਾ ਸਿਰ ਬਹੁਤ ਦੁਖੀ ਜਾਂਦਾ ਹੈ।
ਬਈ ਮੈਂ ਕੱਲ ਗੋਭੀ ਵਾਲੇ ਪਰੌਂਠੇ ਬਣਾਉਣਾ, ਕੁੜੀ ਨੂੰ ਵੀ ਕਹੀ ਮੈਂ ਮੰਮੀ ਦੀ ਰੇਹੜੀ ਤੇ ਪਰੌਂਠੇ ਖਾ ਕੇ ਜਾ।
ਲਾਓ ਲਾਓ।
ਹੈਂ?
ਲਾਈ ਜਾਓ ਵਲੌਗ ਦੇ ਚੱਕਰਾਂ 'ਚ ਤੁਸੀਂ ਪਤਾ ਨਹੀਂ ਕੀ ਕੁਛ ਕਰੀ ਜਾਂਦੇ ਹੋਗੇ।
ਮੈਂ ਫਿਰ ਵੇਹਲੀ, ਮੇਰਾ ਜੀਅ ਨੀ ਲੱਗਦਾ, ਮੈਨੂੰ ਹਰਕਤਾਂ ਆਉਂਦੀਆਂ, ਹੁਣ ਮੈਂ ਇੱਧਰ ਆਹ ਕਰ ਲਾ, ਉੱਧਰ ਉਹ ਕਰ ਲੈ, ਇੱਧਰ ਆਹ ਕਰ ਲੈ।
ਓਕੇ ਠੀਕ ਹੈ, ਮੈਂ ਕੁਛ ਖਾ ਲਾਂ ਮੇਰਾ ਸਿਰ ਦੁਖੀ।
ਹੁਣ ਤੂੰ ਬਲੌਗ ਮਾਰੇਂਗੀ ਮੈਨੂੰ ਸਾਰੇ ਕਿਤੋਂ?
ਜੇ ਤੁਸੀਂ ਆਹ ਕੁਛ ਕਰੋਗੇ ਫਿਰ ਤਾਂ ਮੈਂ ਮਾਰੂੰਗੀ।
ਵੀਰੇ ਮੈਂ ਰੇਹੜੀ ਤੇ ਤੇਰੇ ਨਾਲ ਅੱਜ 500 ਰੁਪਏ ਦਿੱਤਾ ਉਹਨੂੰ ਕਿਰਾਇਆ।
ਹੁਣ
ਫਿਰ ਮੇਰਾ 3000 ਰੁਪਏ ਮੈਨੂੰ ਮੋੜ ਦੇ, ਤੂੰ ਮੈਨੂੰ ਸੈਂਡ ਕਰ ਦੇ।
ਕਿਉਂ ਕਿਉਂ ਕਰਦਾ?
ਤੇ ਨਾ ਤੁਸੀਂ ਮੈਨੂੰ ਕਮਾਉਣ ਦਿੰਦੇ ਆ।
ਘਰੇ ਭੁੱਖੇ ਮਰਦੇ ਆ ਤੁਸੀਂ।
ਓਹੋ, ਜੇ 3000 ਆਪਾਂ ਨੂੰ ਫਾਲਤੂ ਦਾ ਕੰਮ, ਇੱਕ ਕੰਮ ਹੀ ਕਰਨਾ ਖੜ ਕੇ ਜਾ ਕੇ ਉੱਥੇ।
ਲਾ ਲਓ ਲਾ ਲਓ।
ਕੱਲ ਬਣਾਉਂ ਗੋਭੀ ਵਾਲੇ ਪਰੌਂਠੇ ਤੇ ਉਹ ਕੁੜੀ ਨੂੰ ਕਹੀਂ ਸਪੈਸ਼ਲ ਮੇਰੀ ਮੰਮੀ ਦਾ ਬਲੌਗ ਦੇਖੇ, ਚੰਗਾ?
ਓਕੇ।
ਠੀਕ ਆ, ਓਕੇ ਬਾਏ। ਠੀਕ ਹੈ ਜੀ, ਤੇ ਆਪਾਂ ਪਾ ਚੁੱਕੇ ਹਾਂ ਤੇਲ ਇਹਦੇ ਵਿੱਚ। ਓਕੇ, ਤੇ ਹੁਣ ਇਹਦੇ ਵਿੱਚ ਪਾਵਾਂਗੇ ਜੀਰਾ। ਐਡਜਸਟ ਫੈਨ ਛੱਡਾਂਗੇ ਨਹੀਂ ਕਿਉਂਕਿ ਆਵਾਜ਼ ਬਹੁਤ ਕਰਦਾ ਹੈਗਾ ਐਡਜਸਟ ਫੈਨ। ਆ ਲਓ ਜੀ, ਜੀਰਾ ਪਾਤਾ ਥੋੜਾ ਜਿਹਾ, ਠੀਕ ਹੈ ਜੀ। ਨਾਲ ਹੀ ਲਸਣ ਤੇ ਮਿਰਚ ਪਾਤੀ, ਠੀਕ ਹੈ। ਲਸਣ ਅਲੱਗ ਪਊਗਾ ਥੋੜਾ ਜਿਹਾ, ਲਸਣ ਪਾਤਾ ਤੇ ਉਹ ਚੱਲਿਆ ਜਲਦੀ। ਤੇ ਨਾਲ ਹੀ ਆਪਾਂ ਪਾਤੇ ਪਿਆਜ਼, ਠੀਕ ਹੈ ਜੀ। ਤੇ ਛੋਟਾ ਜਿਹਾ ਬਲੌਗ ਬਣਾਵਾਂਗੇ, ਜ਼ਿਆਦਾ ਵੱਡਾ ਨਹੀਂ ਬਣਾਉਂਦੇ ਹੈਗੇ ਕਿਉਂਕਿ ਅੱਜ ਥੱਕ ਗਏ ਆ, ਰੇਹੜੀ ਚ ਐਡ ਕਰਨ ਗਏ ਸੀਗੇ। ਤੇ ਪੂਰੀ ਕਰਾਰੀ ਬਣਾ ਕੇ ਦਿਖਾਵਾਂਗੇ ਤੁਹਾਨੂੰ ਸਬਜ਼ੀ, ਇਹਦੇ ਵਿੱਚ ਕੀ ਕੁਝ ਪੈਂਦਾਗਾ। ਹਰੀ ਮਿਰਚ, ਟਮਾਟਰ ਤੇ ਆ ਦੇਖੋ ਲਸਣ, ਪਿਆਜ਼। ਇਹ ਭਰਤ ਦੀ ਪਤੀਲੀ, ਇਹਦੇ ਵਿੱਚ ਸਬਜ਼ੀ ਬਹੁਤ ਸੋਹਣੀ ਬਣਦੀ ਤੇ ਬਹੁਤ ਸਵਾਦ ਬਣਦੀ ਆ। ਤੇ ਆਪਾਂ ਧੋ ਲਈਏ ਥੋੜ੍ਹੀਆਂ ਜਿਹੀਆਂ ਫਲੀ, ਆਹ ਸੌਰੀ ਫਲੀਆਂ ਦੀ ਆਵੇ। ਇਹ ਦੇਖੋ ਝੱਗ ਛੱਡ ਰਹੀ ਹੈ, ਇਹਨੂੰ ਧੋਣਾ ਪਊਗਾ ਚੰਗੀ ਤਰ੍ਹਾਂ। ਆ ਦੇਖੋ, ਐਡਜਸਟਮੈਂਟ ਛੱਡਣਾ ਪਊਗਾ, ਆਵਾਜ਼ ਹਾਂ ਛੱਡਣੇ ਪਊਗਾ ਚੜਦਾ। ਆ ਦੇਖੋ ਜੀ, ਇਹਦੇ ਵਿੱਚ ਆਪਾਂ ਹੁਣ ਭੁੱਜ ਚੁੱਕਿਆ ਮਸਾਲਾ, ਇਹਦੇ ਵਿੱਚ ਪਾਵਾਂਗੇ ਆਪਾਂ 1 ਚਮਚ ਹਲਦੀ। ਪਾਉਣੇ ਤਾਂ ਆਪਾਂ ਸਾਰਾ ਕੁਝ ਉਹੀ ਹੁੰਨੇ ਆ, ਵੀ ਦੱਸਦੀ ਆ ਵੀ ਇਹਦੇ ਵਿੱਚ ਕੀ ਕੀ ਪਊਗਾ। ਹਰ ਚ ਮੈਗੀ ਮਸਾਲਾ ਵੀ ਪਊਗਾ, ਧਨੀਆ ਪਾਊਡਰ ਵੀ ਪਊਗਾ, ਗਰਮ ਮਸਾਲਾ ਵੀ ਪਊਗਾ। ਇਹ ਆ ਮੈਗੀ ਮਸਾਲਾ, ਅਸੀਂ ਖਾਸ ਖਾਸ ਚੀਜ਼ 'ਚ ਹੀ ਪਾਉਣੇ ਹੁੰਨੇ ਆ।
ਮੈਗੀ ਮਸਾਲੇ ਦੇ ਨਾਲ ਟੇਸਟ ਬਹੁਤ ਸੋਹਣਾ ਆਉਂਦਾ। ਤੁਸੀਂ ਵੀ ਬਣਾਓਗੇ ਤਾਂ ਜ਼ਰੂਰ ਪਾਇਓ। ਹੁਣ ਪੈਣਗੇ ਇਹਦੇ ਵਿੱਚ ਟਮਾਟਰ। ਤੇ ਰਸੋਈ ਦੀ ਸਫਾਈ ਕਰਨ ਵਾਲੀ ਪਈ ਆ, ਕਰਦੇ ਹੁਣ। ਆ ਲਓ ਜੀ, ਰੰਗਤ ਦੇਖੋ, ਦੇਖੋ ਰੰਗਤ। ਠੀਕ ਹੈ ਜੀ, ਇਹਨੂੰ ਆਪਾਂ ਧੋ ਲਈਏ ਥੋੜਾ ਜਿਹਾ, ਕਿਉਂਕਿ ਇਹ ਜਿਹੜੀ ਝੱਗ ਜੀ ਨਿਕਲ ਜੂਗੀ ਨਾ ਇਹਦੇ ਵਿੱਚੋਂ ਤੇ ਵਧੀਆ ਬਣ ਜਾਣੀ ਹੈ, ਸਮੈਲ ਜੀ ਨਹੀਂ ਆਊਗੀ ਫਿਰ ਆਪਾਂ ਨੂੰ। ਆ ਲਓ ਜੀ, ਇਹਨੂੰ ਆਪਾਂ ਇਦਾਂ ਨਿਚੋੜ ਨਿਚੋੜ ਕੇ ਪਾਉਣਾ ਹੈਗਾ। ਬਹੁਤ ਹੀ ਟੇਸਟ ਸਬਜ਼ੀ ਬਣਦੀ ਹੈ ਜੀ। ਦੇਖੋ, ਮੇਰੀ ਬੇਟੀ ਨੇ ਜਿਹੜਾ ਮੈਂ ਬਿਊਟੀ ਨਾਲ, ਬਿਊਟੀ ਆ ਉਸਦਾ ਨਾਮ, ਜਿਹੜਾ ਮੈਂ ਪ੍ਰੈਂਕ ਕੀਤਾ ਜ਼ਰੂਰ ਦੇਖਿਓ। Hassi ਵੀ ਆ ਰਹੀ ਆ ਉਹਨੂੰ। ਮੈਂ ਕਿਹਾ ਮੇਰਾ ਮਨ ਨਹੀਂ ਲੱਗਦਾ ਕੱਲੀ ਦਾ, ਮੈਂ ਤਾਂ ਰੇਹੜੀ ਲਾਉਣ ਲੱਗ ਗਈ ਆ। ਬਹੁਤ ਹੀ ਸੋਹਣੀ ਸਬਜ਼ੀ, ਤੁਹਾਨੂੰ ਐਂਡ ਤੇ ਦਿਖਾਵਾਂਗੇ ਰੰਗਤ ਸਬਜ਼ੀ ਦੀ। ਕੀ ਆ ਓਏ? ਆਹ ਸਾਡੇ ਤਾਂ ਕੁੱਤੇ ਨੇ ਬਹੁਤ ਤੰਗ ਕੀਤਾ ਵਾ, ਬਿਨਾਂ ਹੀ ਗੱਲ ਤੋਂ ਭੌਂਕੀ ਜਾਂਦੀ ਹੈ। ਥੋੜਾ ਭੁੱਜ ਲੈਣ ਤੋਂ ਬਾਅਦ ਚ ਪਾਵਾਂਗੇ ਪਾਣੀ। ਮੈਗੀ ਮਸਾਲਾ ਜਿਹੜਾ ਬਚ ਚੁੱਕਿਆ, ਉਹਨੂੰ ਸਾਈਡ ਤੇ ਥੋੜਾ ਉਹਦੇ ਵਿੱਚ ਗੁੰਨੇਗਾ। ਠੀਕ ਹੈ ਜੀ, ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਪਾਣੀ ਆਪਾਂ। ਬਹੁਤ ਹੀ ਵਧੀਆ ਸਬਜ਼ੀ ਤੇ ਟੇਸਟੀ ਪੂਰੀ ਬਣਦੀ ਹੈ। ਇਹ ਤੁਸੀਂ ਮੀਟ ਮਸਾਲਾ ਵੀ ਪਾ ਸਕਦੇ ਹੋ, ਗਰਮ ਮਸਾਲਾ ਵੀ ਪਾ ਸਕਦੇ ਹੋ, ਧਨੀਆ ਪਾਊਡਰ ਵੀ ਪਾ ਸਕਦੇ ਹੋ, ਕਾਲੀ ਮਿਰਚ ਵੀ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ। ਦੇਖੋ, ਇਹ ਰਿੱਝੀ ਨਹੀਂ ਕੁਛ ਨਹੀਂ, ਸਬਜ਼ੀ ਦਾ ਰੰਗ ਦੇਖੋ, ਵਾਹ, ਭਾਫ ਚੜਦੀ ਹੈ ਨਾ ਪੂਰੀ।
ਮੈਨੂੰ ਬਹੁਤ ਜਣਿਆਂ ਦੇ ਮੈਸੇਜ ਆ ਰਹੇ ਨੇ ਕਿ ਮੈਡਮ, ਦਲੀਏ ਵਾਲੇ ਚੌਲ ਕਿੱਦਾਂ ਬਣਦੇ ਆ, ਸਾਨੂੰ ਖਵਾਓ। ਕੱਲ੍ਹ ਸਾਡੇ ਘਰੇ ਕੋਈ ਆਏ ਸੀਗੇ, ਮੇਰੀ ਫਰੈਂਡ ਆਈ ਸੀ ਸੁਮਨ, ਮੈਂ ਨਾਮ ਵੀ ਲੈ ਦਿੰਦੀ ਆ। ਉਹ ਕਹਿੰਦੀ ਮੈਨੂੰ ਨਹੀਂ ਪਤਾ, ਸਾਡੇ ਮੂੰਹ 'ਚ ਪਾਣੀ ਲਿਆ ਦਿੰਦੇ, ਦਲੀਏ ਵਾਲੇ ਚੌਲ ਬਣਾ ਕੇ ਖਵਾ। ਉਧਰ Kirna ਹੁਣੀ ਸਾਡਾ ਬਲੌਗ ਦੇਖ ਰਹੇ ਸੀ, ਮੇਰੀ Kirna ਸਿਸਟਰ ਜਿਹੜੀ, ਤੇ ਉਹ ਤੋਰੀ ਮੂੰਹਾ ਪੁੱਛਦਾ Kukki ਮੰਮੀ ਆਂਟੀ ਦਾ ਬਲੌਗ ਦੇਖਿਆ ਸੀਗਾ? ਕਹਿੰਦੀ ਹਾਂ, ਉਹ ਵੀ ਲੋਕਾਂ ਨੂੰ ਚੌਲ ਬਣਾਉਣ ਦੀ ਰੈਸਪੀ ਦੱਸਦੀ ਆ। ਉਹਦੇ ਤਰੀ ਵਾਲੇ ਚੌਲ ਆ, ਸਾਡੇ ਚੌਲ ਹੈਗੇ ਦਲੀਏ ਵਾਲੇ। ਤੇ ਉਹ ਕਹਿੰਦੀ ਕਿੱਥੋਂ ਮਿਲਦੇ ਹੈਗੇ? ਤੇ ਮੈਂ ਕਿਹਾ ਕੇਰਲਾ ਵਾਲੀ ਦੁਕਾਨ ਤੋਂ ਮਿਲਦੀ ਆ। ਮੈਂ ਕਿਹਾ ਦਲੀਏ ਵਾਲੇ ਚੌਲ ਆ ਉਹ। ਉਹ ਕਹਿੰਦਾ ਮੰਮੀ ਦਲੀਆ, ਕਹਿੰਦੀ ਅੰਨੇ ਆ ਦਲੀਏ ਵਾਲੇ ਚੌਲ ਮਿਲਦੇ ਹੈਗੇ। ਤੇ ਮੈਨੂੰ Kirna ਕਹਿੰਦੀ ਦੁਕਾਨ ਦੱਸ ਕਿੱਥੋਂ ਮਿਲਦੇ ਆ। ਤਰੀ ਵਾਲੇ ਚੌਲ ਬਣਾਉਣ ਵਾਲੀ ਸ਼ਸ਼ੋਪੰਜ ਚ ਪਈ ਕਿ ਦਲੀਏ ਵਾਲੇ ਚੌਲ ਕਿਹੜੇ ਨੇ। ਤੇ ਮੈਨੂੰ ਮੈਸੇਜ ਵੀ ਆਇਆ ਕਿ ਦਲੀਏ ਵਾਲੇ ਚੌਲ ਸਾਨੂੰ ਖਵਾਓ ਬਣਾ ਕੇ, ਕਦੋਂ ਖਵਾਓਗੇ? ਆਲੂ ਵਾਲੇ ਪਰੌਂਠੇ ਖਵਾਓ ਬਣਾ ਕੇ। ਹਜੇ ਤਾਂ ਮੈਂ ਬਲੌਗ ਹੀ ਤੀਜਾ ਪਾਇਆ ਗਾ ਖਾਣੇ ਦਾ। ਮੈਨੂੰ ਤਾਂ ਬਹੁਤ ਸੋਹਣੇ ਸੋਹਣੇ ਖਾਣੇ ਬਣਾਉਣੇ ਆਉਂਦੇ ਹੈਗੇ। ਤੇ ਤੀਜੇ ਬਲੌਗ ਦੇ ਵਿੱਚ ਹੀ ਕੀ ਕਰ ਗਿਆ ਤੀਜੇ, ਮੇਰੀ ਭੈਣ, ਮੇਰੀ ਸਿਸਟਰ ਦਾ ਫੋਨ ਆਇਆ ਹੁਸ਼ਿਆਰਪੁਰ ਤੋਂ, ਕਹਿੰਦੀ ਅੜੀਓ ਐਂ ਦੱਸ ਦਲੀਏ ਵਾਲੇ ਚੌਲ ਕਿੱਥੋਂ ਮਿਲਦੇ ਆ, ਕਿਵੇਂ ਬਣਦੇ ਆ? ਮੈਂ ਕਿਹਾ ਜੇ ਤੁਹਾਨੂੰ ਦੱਸਤਾ ਫਿਰ ਮੇਰੇ ਚੌਲ ਕੌਣ ਖਾਊਗਾ ਦਲੀਏ ਵਾਲੇ, ਹਨਾ? ਉਹਨੂੰ ਮੈਂ ਕਿਹਾ ਵੀ ਫਿਰ ਤੁਹਾਨੂੰ ਦੱਸਤਾ ਵੀ ਮੇਰੇ ਚੌਲ ਕੌਣ ਖਾਊਗਾ ਦਲੀਏ ਵਾਲੇ। ਤੇ ਆ ਮੇਰੇ ਇੱਥੇ ਕੁਛ ਦਲੀਏ ਵਾਲੇ ਚੌਲਾਂ ਦੀ ਵੀ ਗੁਪਤ ਰੈਸਪੀ ਆ, ਤੇ ਕੋਈ ਨਹੀਂ ਤੁਹਾਨੂੰ ਬਣਾ ਕੇ ਖਵਾਵਾਂਗੇ, ਦੱਸਾਂਗੇ ਕਿਵੇਂ ਦਲੀਏ ਵਾਲੇ ਚੌਲ ਬਣਦੇ ਨੇ ਦੁਬਾਰਾ ਤੋਂ। ਉਹਦੇ ਵਿੱਚ ਆਹ ਨਿਊਟਰੀ ਵੀ ਪੈ ਸਕਦੀ ਆ ਦਲੀਏ ਵਾਲੇ ਚੌਲਾਂ ਦੇ ਵਿੱਚ, ਇਹਨੂੰ ਵੀ ਪਾ ਸਕਦੇ ਆ। ਆਹ ਦੇਖੋ, ਛੱਡਦੀ ਭਾਫਾ ਨਾ। ਇੱਕ ਤੁਹਾਨੂੰ ਹੋਰ ਗੱਲ ਦੱਸਦੀ ਹਾਂ Hassi ਵਾਲੀ। ਮੇਰੇ ਆਂਟੀ ਨੇ, ਉਹ ਮੇਰੇ ਨਾਲ ਕਮੇਟੀਆਂ ਪਾਉਂਦੇ ਆ ਉਧਰੋਂ, ਆਂਟੀ ਕਾਂਟਿਆਂ ਵਾਲੀ ਕਹਿੰਦੇ ਆ ਉਹਨੂੰ। ਉਹ ਗਰਮੀ ਚ ਆ ਗਏ ਮੇਰੇ ਕੋਲੇ ਕਮੇਟੀ ਦਾ ਭੁਗਤਾਨ ਦੇਣ ਦੇ ਵਾਸਤੇ, ਮੈਂ ਤਾਂ ਕਮੇਟੀ ਦੇਣ ਵਾਸਤੇ। ਗਰਮੀ ਬਹੁਤ ਸੀਗੀ, ਮੈਂ ਕਿਹਾ ਆਂਟੀ ਗਰਮੀ ਬਹੁਤ ਆ। ਤੇ ਗਾਣਾ ਨਹੀਂ ਹੈਗਾ, ਭਾਂਫਾ ਛੱਡੇ ਸਰੀਰ ਤੇ ਕੁੜਤੀ ਮਲਮਲ ਦੀ। ਮੈਂ ਕਿਹਾ ਆਂਟੀ ਬਹੁਤ ਗਰਮੀ ਆ। ਆਂਟੀ ਕਹਿੰਦੀ ਹੋਰ ਇਹ ਤਾਂ ਉਹ ਕੰਮ ਹੋਇਆ ਪਿਆ। ਮੈਂ ਕਿਹੜਾ? ਲਾਟਾਂ ਛੱਡੇ ਸਰੀਰ। ਨਹੀਂ, ਮੈਂ ਕਿਹਾ ਆਂਟੀ ਲਾਟਾਂ ਕਿਹੜੀਆਂ ਛੱਡੂਗਾ, ਲਾਟਾਂ ਨਾਲ ਮੈਂ ਕਿਹਾ ਭਾਂਫਾ ਛੱਡੇ, ਉਹ ਵਿਚਾਰੀ ਗਰਮੀ ਚ ਇੰਨੀ ਬੌਂਦਲ ਗਈ ਤੇ ਲਾਟਾਂ ਹੀ ਕਹਿਣ ਲੱਗ ਗਈ, ਲਾਟਾਂ ਛੱਡੇ ਸਰੀਰ ਤੇ ਕੁੜਤੀ ਮਲਮਲ ਦੀ। ਮੈਂ ਕਿਹਾ ਲਾਟਾਂ ਨਹੀਂ ਆਂਟੀ, ਭਾਂਫਾ ਛੱਡਦਾ ਤਾਂ ਸਰੀਰ। ਕਹਿੰਦੀ ਹੁਣ ਤਾਂ ਲਾਟਾਂ ਹੀ ਛੱਡੀ ਜਾਂਦਾ, ਲਾਟਾਂ ਹੀ ਨਿਕਲੀ ਜਾਂਦਾ ਗਰਮੀ। ਇਹ ਜੂਨ ਦੀ ਗੱਲ ਹੈ ਜੀ। ਤੇ ਗੱਲਾਂ ਮੇਰੇ ਕੋਲੇ ਬਹੁਤ ਨੇ ਤੇ ਤੁਹਾਨੂੰ ਮੈਂ ਦੱਸਿਆ ਕਰੂੰਗੀ। ਠੀਕ ਹੈ ਜੀ। ਇੱਕ ਗੱਲ ਹੋਰ ਸੁਣਾਉਣੀ ਹੈ ਤੁਹਾਨੂੰ ਮੈਂ। ਇੱਕ ਸਾਡੇ ਹੈਗੇ ਨੇ ਆਂਟੀ, ਕਾਂਤ ਆਂਟੀ, ਚੰਸਰ ਨਗਰ ਦੇ ਵਿੱਚ ਰਹਿੰਦੇ ਆ। ਉਹਨਾਂ ਨੇ ਮੈਨੂੰ ਗੱਲ ਸੁਣਾਈ, ਕਹਿੰਦੀ ਸਾਡੇ ਮੇਰੇ ਮੰਮੀ ਤੇ ਅਸੀਂ ਕਿਸੇ ਦੇ ਘਰੇ ਗਏ ਤੇ ਉਹਨਾਂ ਦੇ ਕੁੱਤੇ ਦਾ ਨਾਂ ਸੀਗਾ ਸਰਪੰਚ, ਕੁੱਤੇ ਦਾ ਨਾਂ ਰੱਖਿਆ ਸੀ ਸਰਪੰਚ। ਤੇ ਮੇਰੀ ਮੰਮੀ ਵਗ ਗਈ ਤੇ ਕੁੱਤਾ ਪੈ ਗਿਆ ਉਹਨਾਂ ਦੇ ਮਗਰ। ਆਂਟੀ ਨੇ ਕਹਿੰਦੀ ਨਹੀਂ Kukki, ਇਹਦਾ ਕੁੱਤਾ ਫੜ ਲਾ, ਡਾਲਰ ਫੜ ਲਾ, ਬੰਨ। ਮੈਂ ਕਿਹਾ ਆਂਟੀ ਨਹੀਂ ਫੜਦਾ। ਆਂਟੀ ਬਹਿ ਗਈ, ਆਂਟੀ ਗੱਲ ਸੁਣਾਉਣ ਲੱਗ ਗਏ। ਕਹਿੰਦੇ ਅਸੀਂ ਗਏ ਕਿਸੇ ਦੇ ਘਰੇ, ਉਹਨਾਂ ਦੇ ਕੁੱਤੇ ਦਾ ਨਾਂ ਸੀ ਸਰਪੰਚ, ਸਾਨੂੰ ਆਏਂ ਤਾਂ ਪਤਾ ਸੀ ਉਹਦਾ ਨਾਂ ਸਰਪੰਚ ਆ। ਜਦੋਂ ਕੁੱਤਾ ਪੈ ਗਿਆ ਤੇ ਉਹਦੀ ਮੰਮੀ ਕਹਿੰਦੀ ਬੇ ਲੰਬੜਦਾਰਾ, ਬੇ ਲੰਬੜਦਾਰਾ, ਬੇ ਲੰਬੜਦਾਰਾ ਨਾ ਪਈ, ਬੇ ਲੰਬੜਦਾਰਾ ਨਹੀਂ, ਲੰਬੜਦਾਰ ਨੂੰ ਫੜ ਲਓ। ਉਹ ਵਿਚਾਰੀ ਹਾਫੜ ਗਈ, ਜਿਵੇਂ ਲਾਟਾਂ ਛੱਡੇ ਸਰੀਰ ਕਹਿੰਦੀ ਸੀ ਨਾ ਆਂਟੀ, ਤੇ ਉਹ ਲੰਬੜਦਾਰ ਕਹਿਣ ਲੱਗ ਗਈ ਸਰਪੰਚ ਨੂੰ। ਮਤਲਬ ਕਿ ਦਿਮਾਗ ਆਪਣਾ ਪਜ਼ਲ ਹੋ ਜਾਂਦਾ ਹੈਗਾ ਤੇ ਦਿਮਾਗ 'ਚ ਸਕਿਪ ਹੋ ਜਾਂਦੀ ਹੈ ਗੱਲ। ਤੇ ਆਂਟੀ ਕਹਿੰਦੀ ਵੇ ਲੰਬੜਦਾਰਾ, ਵੇ ਲੰਬੜਦਾਰਾ, ਵੇ ਲੰਬੜਦਾਰਾ ਨਾ ਭੌਂਕੀ। ਮੈਂ ਕਿਹਾ ਸਰਪੰਚ ਤੋਂ ਲੰਬੜਦਾਰ ਬਣਾਤਾ। ਤੇ ਜਿਹੜਾ ਸਰਪੰਚ ਸੀ ਪਿੰਡ ਦਾ, ਉਹਨੂੰ ਦੱਸਿਆ, ਕਹਿੰਦਾ ਸਰਪੰਚ ਤਾਂ ਉਹਦਾ ਵੱਧਦਾ ਹੁੰਦਾ, ਘਟਦਾ ਹੁੰਦਾ ਗਾ, ਤੁਸੀਂ ਨੇ ਲੰਬੜਦਾਰ ਬਣਾਤਾ। ਗੱਲਾਂ ਬਹੁਤ ਨੇ ਤੇ ਬਹੁਤ। ਆਹ ਦੇਖੋ ਸਬਜ਼ੀ, ਫੇਰ ਦਿਖਾਵਾਂ ਰੰਗ ਹੁਣ ਇਹਦਾ। ਆਹ ਦੇਖੋ, ਐਂ ਲੱਗਦਾ ਜਿਵੇਂ ਚਿਕਨ ਹੁੰਦਾ ਗਾ। ਤੇ ਹੁਣ ਆਪਾਂ ਚੀਰਦੇ ਧਨੀਆ, ਧਨੀਆ ਵੀ ਇਹਦੇ ਵਿੱਚ ਪੈਂਦਾ ਗਾ। ਮੈਂ ਜ਼ਿਆਦਾ ਇਹਨੂੰ ਤਰੀ ਵਾਲੀ ਨਹੀਂ ਬਣਾਉਂਗੀ ਕਿਉਂਕਿ ਮੈਨੂੰ ਤਰੀ ਵਾਲੀ ਸਬਜ਼ੀ ਥੋੜ੍ਹੀ ਜਿਹੀ ਘੱਟ ਪਸੰਦ ਆ। ਠੀਕ ਹੈ ਜੀ, ਧਨੀਆ ਆਪਾਂ ਕੱਟ ਦਿੰਦੇ ਆ। ਗੱਲਾਂ ਬਹੁਤ ਨੇ Kukki ਕੋਲੇ, ਪਰ ਇੱਥੇ ਹੀ ਸੁਣਾਇਆ ਕਰੂੰ ਖੜ ਕੇ ਸ਼ਾਮ ਨੂੰ ਤੁਹਾਨੂੰ ਮੈਂ। ਵੇਟ ਕਰਿਆ ਕਰੋ ਮੇਰੇ ਬਲੌਗ ਦਾ। ਅੱਜ ਵੈਸੇ ਮੇਰਾ ਮੂਡ ਨਹੀਂ ਸੀ ਬਣਾਉਣ ਦਾ, ਚੱਲ ਮੈਂ ਕਿਹਾ ਬਣਾ ਹੀ ਲੈਂਦੇ ਆ। ਧਨੀਆ ਆਪਾਂ ਕੱਟਤਾ, ਕਿੰਨਾ ਟਾਈਮ ਲੱਗਿਆ? ਥੋੜ੍ਹਾ ਜਿਹਾ ਲੱਗਿਆ, ਕੋਈ ਜ਼ਿਆਦਾ, ਦੇਖੋ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਿਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਚਮਚਾ ਬਾਹਰ ਡਿੱਗ ਗਿਆ। ਧਨੀਆ ਪਾਊਡਰ, ਜੀਰਾ ਪਾਊਡਰ ਪਾ ਸਕਦੇ ਆ ਵੈਸੇ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਪਾਣੀ ਦਾਲ ਦਾ। ਇਹਦੇ ਵਿੱਚ ਹੀ ਇਹ ਰਿੱਝ ਜੂਗੀ, ਫਿਰ ਤੁਹਾਨੂੰ ਦਿਖਾਵਾਂਗੇ। ਜੇ ਤਰੀ ਵਾਲੀ ਬਣਾਉਣੀ ਹੈ ਤਾਂ ਦੇਗੀ ਮਿਰਚ ਵੀ ਪਾ ਸਕਦੇ ਹੋ ਨਾ। ਆਹ ਤੇ ਦੇਗੀ ਮਿਰਚ ਥੋੜ੍ਹੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ, ਤਰੀ ਵੀ ਨਹੀਂ ਪਾਉਂਦੇ, ਮਤਲਬ ਰੈਡਨੈਸ ਜਿਹੀ ਹੋ ਜੂਗੀ। ਆਪਾਂ ਹੁਣ ਮਾਂਜਣ ਲੱਗੇ ਭਾਂਡੇ, ਕਰਨ ਲੱਗੇ ਰਸੋਈ ਸਾਫ਼। ਤੇ ਮੇਰਾ ਬਲੌਗ ਦੇ ਵਿੱਚ ਜਿਹੜੀ ਬਿਊਟੀ ਨਾਲ ਪ੍ਰੈਂਕ ਕੀਤਾ ਗਾ, ਪਲੀਜ਼ ਜ਼ਰੂਰ ਦੇਖਿਓ ਉਹ। ਤੇ ਮਿਲਦੇ ਆਪਾਂ ਹੁਣ। ਆਟਾ ਥੋੜਾ ਜਿਹਾ ਗੁੰਨਣ ਵਾਲਾ, ਥੋੜਾ ਜਿਹਾ ਗੁੰਨਿਆ ਪਿਆ। ਮੈਂ ਤਾਂ ਰੋਟੀ ਖਾਣੀ ਨਹੀਂ ਹੈਗੀ, ਮੈਂ ਤਾਂ ਕੱਲੀ ਸਬਜ਼ੀ ਖਾਣੀ ਹੈ। ਠੀਕ ਹੈ ਜੀ, ਤੇ ਮਾਂਜਦੇ ਆ ਭਾਂਡੇ, ਥੋੜੀ ਜਿਹੀ ਰਸੋਈ ਸਾਫ਼ ਕਰ ਲਈ ਆਪਾਂ। ਤਾਰੇ ਦੀ ਰੋਟੀ। ਢੱਕਣ ਨਾਲ ਢੱਕ ਦਈਏ ਇਹਨੂੰ ਥੋੜਾ ਜਿਹਾ।
ਦੁੱਧ ਉਬਲ ਗਿਆ ਸੀ, ਬਸ ਬਸ। ਇਹ ਨਾ, ਇਹ ਭਰਤ ਦੀ ਪਤੀਲੀ ਆ, ਜਹਾਜ਼ਾਂ ਦੇ ਲੋਹੇ ਦੀ, ਸਬਜ਼ੀ ਬਹੁਤ ਸਵਾਦ ਬਣਦੀ ਹੈ। ਮੇਰੇ ਕੋਲ ਪਹਿਲਾਂ ਘੁਮਿਆਰਾਂ ਵਾਲੀ ਦੀ ਕੁੱਜੀ ਜਿਹੀ ਨਹੀਂ ਹੁੰਦੀ, ਉਹ ਵੀ ਹੈਗੀ ਸੀ। ਉਹ ਹੁਣ ਸਰਦੀ ਵਿੱਚ ਚੁੱਲ੍ਹਾ ਬਾਲਾਂਗੇ, ਸਾਗ ਰੱਖਿਆ ਕਰਾਂਗੇ ਉਹਦੇ ਉੱਪਰ ਤੇ ਮੱਕੀ ਦੀ ਰੋਟੀ ਬਣਾਇਆ ਕਰਾਂਗੇ। ਸਰਦੀ 'ਚ ਮੈਂ ਚੁੱਲ੍ਹਾ ਰੱਖ ਲੈਂਦੀ ਹੁੰਦੀ ਹਾਂ, ਹਾਰਾ ਰੱਖ ਲੈਂਦੀ, ਦਾਲ ਵੀ ਬਣਾਉਣੀ ਹੁੰਦੀ ਉਹਦੇ ਵਿੱਚ ਮੈਂ। ਆਹ ਕਰੀਏ ਬੰਦ, ਆਵਾਜ਼ ਬਹੁਤ ਆ ਗਈ। ਥੋੜਾ ਸਾਫ਼ ਕਰਨ ਵਾਲਾ ਸੀ, ਕੀਤਾ ਨਹੀਂ ਹੈਗਾ। ਮਾਰ ਮਾਰ ਰਹੀ ਮੈਂ, ਠੀਕ ਹੋ ਜਾਵਾਂਗੇ ਜਲਦੀ ਹੁਣ। ਬਹੁਤ ਪਰਹੇਜ਼ ਕਰ ਰਹੀ ਹਾਂ ਮੈਂ। ਸਬਜ਼ੀ ਸਿਮ ਤੇ ਕੀਤੀ ਹੋਈ ਆ। ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਮੈਂ ਸਿਮ ਦੇ ਉੱਤੇ ਹੀ ਚੀਜ਼ ਬਣਾਉਣੀ ਹੁੰਦੀ ਆ। ਠੀਕ ਹੈ ਜੀ। ਬਸ ਹੁਣ ਤਾਂ ਇੱਥੇ ਧਨੀਆ ਪਾਉਣਾ, ਆਟਾ ਗੁੰਨਣਾ, ਰੋਟੀ ਬਣਾਉਣੀ ਆ ਵਹੁਟੀ ਵਾਸਤੇ। ਆਟਾ ਗੁੰਨੂੰਗੀ, ਕਿਸੇ ਮੈਂ ਆਪੇ ਬਣਾਉਂਗੀ ਰੋਟੀ ਅੱਜ ਆਪਦੀ। ਮੈਂ ਕਿਹਾ ਦੇਖ ਲੈ ਭਾਈ, ਬਣਾ ਦਿੰਦੀ ਹਾਂ, ਤੇ ਕਹੂੰਗੀ ਤਾਂ। ਕਹਿੰਦੀ ਨਹੀਂ, ਮੈਂ ਬਣਾਉਂਗੀ ਅੱਜ। ਮੈਂ ਕਿਹਾ ਫਿਰ ਬਣਾ ਲੈ ਭਾਈ, ਜੇ ਬਣਾਉਣੀ ਹੈ ਤਾਂ ਬਣਾ ਲੈ, ਕੋਈ ਰੋਕ ਟੋਕ ਨਹੀਂ ਕਿਸੇ ਤਰ੍ਹਾਂ ਦੀ ਨਾ। ਸੋ ਆਪਾਂ ਮਾਂਜਾਂਗੇ ਹੁਣ ਭਾਂਡੇ, ਮਾਂਜ ਦਈਏ, ਕੂੜਾ ਵੀ ਹੋਇਆ ਪਿਆ। ਅੱਜ ਲਾਈਟ ਰਸੋਈ 'ਚ ਘੱਟ ਆ, ਪਤਾ ਨਹੀਂ ਕੀ ਹੋ ਗਿਆ। ਤੁਹਾਨੂੰ ਆ ਜਿਹੜਾ ਉੱਪਰ ਬਲਬ ਲੱਗਿਆ ਨਾ, ਇਹ ਵੀ ਦਿਖਾਉਂਗੀ ਕਿਵੇਂ ਜਲਿਆ ਸੀਗਾ। ਮੇਰੀ ਮਿਹਰਬਾਨੀ ਦੇ ਨਾਲ ਜਲਿਆ ਸੀਗਾ ਇਹ। ਗੈਸ ਮੇਰਾ ਰਿਹਾ ਤੇਜ਼। ਠੀਕ ਹੈ ਜੀ। ਇਹਦੇ ਵਿੱਚ ਪਾ ਦਾਂਗੇ ਲਿਫਾਫਾ, ਨਿੱਕਾ ਮੋਟਾ ਕੂੜਾ ਜੋ ਵੀ ਹੈ ਇਹਦੇ ਵਿੱਚ ਪਾ ਦਾਂਗੇ। ਠੀਕ ਹੈ ਜੀ, ਕੂੜਾ ਸ਼ੂੜਾ ਜੋ ਵੀ ਹੈ ਮਾੜਾ ਮੋਟਾ। ਦਲੀਏ ਵਾਲੇ ਚੌਲਾਂ ਬਾਰੇ ਲੋਕ ਬਹੁਤ ਪੁੱਛ ਰਹੇ ਨੇ ਵੀ ਦਲੀਏ ਵਾਲੇ ਚੌਲ ਸਾਨੂੰ ਦੱਸੋ ਕਿਵੇਂ ਬਣਾਏ ਆ। ਦਲੀਏ ਵਾਲੇ ਚੌਲ, ਜਿਹੜੇ ਮਿੱਠੇ ਚੌਲ ਤਰੀ ਬਣਾ ਰਹੇ ਹੋ ਵੀ ਕਹਿੰਦੇ ਵੀ ਸਾਨੂੰ ਕਿਵੇਂ ਕਿੱਥੋਂ ਮਿਲਣਗੇ ਦਲੀਏ ਵਾਲੇ ਚੌਲ। ਮੇਰੀ ਭੈਣ ਕਹਿੰਦੀ ਇੱਥੇ ਹੁਸ਼ਿਆਰਪੁਰ 'ਚ ਮਿਲ ਜਾਣਗੇ ਦਲੀਏ ਵਾਲੇ ਚੌਲ। ਮੈਂ ਕਿਹਾ ਜੀ ਬਿਲਕੁਲ ਮਿਲ ਜਾਣਗੇ, ਤੁਸੀਂ ਖਰੀਦਣਾ ਚਾਹੋਗੇ ਤਾਂ। ਦਲੀਏ ਵਾਲੇ ਚੌਲ ਛੱਡੋ, ਜਿਹੜਾ ਕੁਛ ਮਰਜ਼ੀ ਲੈ ਲਓ, ਹਨਾ। ਸ਼ੰਖ ਮਾਂਜ ਕੇ ਨਾਲੇ ਤਾਂ YouTube ਦਾ ਆਪਾਂ ਨੂੰ ਥੋੜਾ ਜਿਹਾ ਟਾਈਮ ਮਿਲ ਜਾਂਦਾ ਹਨਾ ਹੱਸਣ ਖੇਡਣ ਦਾ, ਨਾਲੇ ਦੁਨੀਆ ਜਾਣਨ ਲੱਗ ਜਾਂਦੀ ਹੈ ਮਾੜੀ ਮੋਟੀ, ਚੱਲ ਟਾਈਮ ਪਾਸ ਹੋ ਜਾਂਦਾ, ਨਾਲੇ ਵਹੁਟੀ ਦੀ ਹੈਲਪ ਹੋ ਜਾਂਦੀ ਹੈ, ਨਾਲੇ ਆਪ ਦੀ ਸਿਹਤ ਠੀਕ ਹੋ ਜਾਂਦੀ ਹੈ ਕੰਮ ਕਰਕੇ ਹਨਾ। ਵਧੀਆ ਗੱਲ ਆ ਵੈਸੇ ਇਹ। ਵਹੁਟੀ ਨੂੰ ਇਸ ਟਾਈਮ ਦੇ ਦਿੱਤੀ ਛੁੱਟੀ, ਕਿਉਂਕਿ ਮੈਂ ਤਾਂ ਰੋਟੀ ਇਸ ਵੇਲੇ ਖਾਣੀ। ਰਾਤ ਪਤਾ ਕੀ ਹੋਇਆ, ਮੈਂ ਕੀ ਖਾਧਾ ਸੀ ਕੱਲ? ਸੇਬ ਖਾ ਲਿਆ ਮੈਂ 7 ਕੁ ਵਜੇ ਹਨਾ, ਤੇ 5 ਕੁ ਵਜੇ ਨਿੱਕੇ ਨਿੱਕੇ ਜਿਹੇ ਦੋ ਪਰੌਂਠੇ ਖਾ ਲਏ ਚਾਹ ਨਾਲ। ਮੈਂ ਉਰਵਸ਼ੀ ਨੂੰ ਤਾਂ ਬਣਾ ਲਏ, ਕਹਿੰਦੀ ਸਬਜ਼ੀ ਪਈ ਹੈ, ਮੈਂ ਸਬਜ਼ੀ ਲੈਣੀ ਨਹੀਂ ਕਿਉਂਕਿ ਬਾਏ ਬੂਏ ਕਰਦੀ ਮੈਂ ਸਬਜ਼ੀ ਸੁਬਜ਼ੀ। 5 ਵਜੇ ਨਾਲੇ ਬੋਲੀ ਸੀਗੀ ਮੇਰੀ, ਬੋਲੀ ਕਿੱਥੇ ਆ, ਉਦੋਂ ਪਹਿਲਾਂ ਪਰੌਂਠੇ ਖਾ ਲਏ ਮੈਂ, 5:30 ਬੋਲੀ ਸੀ, 5 ਵਜੇ ਖਾ ਲਏ। ਹਾਂ, 12 ਵਜੇ ਮੈਨੂੰ ਲੱਗੀ ਭੁੱਖ ਤੇ ਮੈਂ ਕੀ ਕੀਤਾ, ਰਸੋਈ ਚ ਆਈ, ਪਨੀਰ ਮੈਨੂੰ ਜਮਾ ਬੰਦ, ਇੰਨੀ ਭੁੱਖ ਲੱਗੀ। ਉਰਵਸ਼ੀ ਨੇ ਬਣਾਇਆ ਸੀ ਪਨੀਰ, ਕਹਿੰਦੀ ਮੰਮਾ ਮੈਂ ਪਨੀਰ ਬਣਾਉਣਾ ਹੈਗਾ, ਮੈਂ ਕਿਹਾ ਬਣਾ ਲਾ। ਇੱਕ ਰੋਟੀ ਲਾਈ ਪਤਲੀ ਜਿਹੀ ਤੇ ਰੱਖੀ ਸਬਜ਼ੀ। ਉਰਵਸ਼ੀ ਕਹਿੰਦੀ ਮੰਮੀ ਕੀ ਕਰਦੇ ਆ? ਮੈਂ ਭੁੱਖ ਲੱਗੀ। ਹਾਏ, ਕਹਿੰਦੀ ਮੈਨੂੰ ਕਹਿ ਦਿੰਦੇ, ਕਹਿਣਾ ਕੌਣ ਹੁੰਦਾ। ਮੈਂ ਕਿਹਾ ਤੈਨੂੰ ਪਤਾ ਤਾਂ ਹੈਗਾ ਮੇਰਾ, ਸਿੱਧਾ ਹੀ ਕੰਮ ਚੱਲਦਾ ਆਪਣਾ। ਹੁਣ ਕਪਤਾਨ ਦੀ ਬਣਾਵਾਂਗੇ ਰੋਟੀ, ਠੀਕ ਹੈ ਜੀ। ਭਾਂਡਿਆਂ ਦੀ ਸਪੀਡ ਮੇਰੀ ਫਾਸਟ ਬਹੁਤ ਆ। ਕੰਮ ਕੁੰਮ ਦਾ ਨਹੀਂ ਆਪਾਂ ਨੂੰ, ਸਿਹਤ ਠੀਕ ਹੋਵੇ, ਕੰਮ ਕੁੰਮ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਹੋ ਜਾਂਦਾ ਹੁੰਦਾ ਗਾ ਹਨਾ। ਠੰਡਾ ਕਰ ਰੱਖਿਆ ਤੇ ਵੀ ਗਰਮ ਪਾਣੀ ਦੂਜੇ ਨੂੰ ਇਹਦਾ ਤਾਂ ਸੀਗਾ ਹੈਗਾ ਹੈਗਾ। ਹਾਏ, ਹੱਥ ਮੱਚ ਗਏ। ਠੰਡਾ ਪਤਾ ਨਹੀਂ ਕਰ ਮੱਖਣ ਕੱਢਿਆ ਸੀ, ਘਿਓ ਕੱਢਿਆ ਸੀਗਾ ਅੱਜ, ਤੇ ਉਹਦੇ ਕਰਕੇ ਠੰਡਾ ਹੋਇਆ ਪਿਆ। ਓਹੋ ਉਰਵਸ਼ੀ, ਦੱਸਿਆ ਨੀ ਮੈਨੂੰ। ਭਾਂਡੇ ਠੰਡੇ ਬਹੁਤ ਹੋਏ ਪਏ। ਕਹਿੰਦੀ ਸੀ ਮੈਂ ਮਾਂਜਦਾ, ਮੈਂ ਕਿਹਾ ਗਰਮੀ ਹੈ, ਚੱਲ ਮੈਂ ਮਾਂਜ ਪਰੇ। ਠੰਡੇ ਬਹੁਤ ਕਰ ਰੱਖਿਆ ਪਰ ਹਾਂ। ਕੰਮ ਕੁੰਮ ਵੀ ਲੱਗੇ ਆਪਾਂ। ਗਰਮ ਪਾਣੀ ਵੀ ਆ ਰਿਹਾ ਉਧਰੋਂ।
ਤੇ ਸਬਜ਼ੀ ਦੇਖ ਲਈਏ ਮਾੜੀ ਜਿਹੀ ਆਪਾਂ। ਸਬਜ਼ੀ ਦਾ ਰਿਝਾ ਪੈ ਗਿਆ ਥੋੜਾ ਜਿਹਾ ਤੇ ਮਤਲਬ ਸੁੱਕੀ ਬਣੂਗੀ, ਵਧੀਆ ਬਣੂਗੀ, ਇਦਾਂ ਦੀ ਗੱਲ ਨਹੀਂ ਹੈਗੀ। ਤੇ ਵਧੀਆ ਬਣਾਵਾਂਗੇ ਆਪਾਂ ਸਬਜ਼ੀ, ਮਾੜੀ ਨਹੀਂ ਬਣਾਉਂਦੇ ਹੈਗੇ ਆਪਾਂ। ਲਾਈਟ ਨਹੀਂ ਲਾਈ ਸੀ ਮੈਂ, ਤੇ ਬੇਟਾ ਆਊਗਾ ਤਾਂ ਲਾਈਟ ਠੀਕ ਕਰਾਉਂਗੀ, ਲਾਈਟ ਘੱਟ ਆ ਸਾਡੀ। ਗਰਮ ਪਾਣੀ ਭਾਂਡੇ ਦੇ ਵਿੱਚ ਪਾ ਲਿਆ ਕਰੋ, ਵਧੀਆ ਬਣ ਕੇ ਜਾਂਦੇ ਗਰਮ ਪਾਣੀ ਨਾਲ, ਠੰਡਾਈ ਲੈ ਜਾਂਦੀ ਸਾਰੀ। ਪਹਿਲਾਂ ਮੈਂ ਪਾਣੀ ਵਾਲਾ ਡੋਲਦੀ ਸੀ ਭਾਂਡੇ, ਹੁਣ ਹਿਸਾਬ ਨਾਲ ਪੈਂਦਾ। ਭਾਂਡੇ ਕੋਈ ਸਾਡੇ ਬਹੁਤੇ ਨਹੀਂ ਹੁੰਦੇ, ਜੇ ਸਾਡੀ ਬਿਊਟੀ ਆ ਜਾਂਦੀ ਆ ਫਿਰ ਉਹ ਕਰਦੀ ਆ ਭਾਂਡਿਆਂ ਦਾ ਖਲਾਰਾ। ਸਾਨੂੰ ਰਸੋਈ ਦੇ ਵਿੱਚ ਕੋਈ ਚੀਜ਼ ਨਹੀਂ ਰਹਿੰਦੀ ਰੱਖਣ ਨੂੰ ਵੀ ਕਿੱਥੇ ਰੱਖੀਏ ਤੇ ਕੀ ਕਰੀਏ ਅਸੀਂ। ਸਾਨੂੰ ਕੁਛ ਨਹੀਂ ਸਮਝ ਆਉਂਦਾ ਹੁੰਦਾ ਵੀ ਕਿੱਧਰ ਨੂੰ ਜਾਈਏ ਤੇ ਕੀ ਕਰੀਏ ਅਸੀਂ। ਐਂ ਜਿਵੇਂ ਨਾ ਐਂ ਹੁਣ ਜੇ ਦੂਜਾ ਵੀ ਆਇਆ ਫਿਰ ਐਂ ਚੱਲਣਾ ਹੈ। ਨਾ ਗਾਇਸ, ਮੈंने ਐਸੇ ਨਹੀਂ ਚੱਲਣਾ, ਨਾ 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 ਨਾ, ਨਹੀਂ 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 ਨਹੀਂ, ਇਹ ਤਾਂ ਸਿੱਧਾ, ਇੱਕ ਤਾਂ ਸਿੱਧਾ ਹੈਗਾ। ਐਂ ਕੋਲ ਹੈਗਾ। ਹਾਏ, Kuki kametian wali ਕਹਿਣਗੇ ਫਿਰ ਲੰਗੜੀ ਕਮੇਟੀ ਵਾਲੀ ਆ ਗਈ। ਹਾਏ ਬਾਈ, ਗੋਡਾ ਬਹੁਤ ਦਰਦ ਕਰ ਰਿਹਾ ਹੈਗਾ ਮੇਰਾ। ਮੈਂ ਕੀ ਖਾ ਲਿਆ ਸੀ? ਮੈਂ ਰੇਹੜੀ ਉੱਤੋਂ ਚਾਵਲ ਖਾ ਲਏ ਅੱਜ, ਦੱਸਦੀ ਹਾਂ। 2 ਦਿਨ ਕੁਛ ਖਾਧਾ ਨਹੀਂ ਸੀ ਤੇ ਵਧੀਆ ਸੀਗੀ ਹਨਾ, ਮੌਜਾਂ ਸੀਗੀਆਂ ਮੇਰੀਆਂ। ਤੇ ਰੋਟੀ ਬਣਾਉਣੀ ਆ ਮੈਂ ਡਾਲਰ ਦੀ, ਤੇ ਤਵਾ ਰੱਖ ਦਿਆ ਇੱਥੇ ਮੈਂ। ਦੁੱਧ ਗਰਮ ਹੋ ਚੁੱਕਿਆ। ਸਬਜ਼ੀ ਥੋੜੀ ਤਰੀ ਰੱਖੀ ਸੀ, ਉਰਵਸ਼ੀ ਕਹਿੰਦੀ ਨਹੀਂ ਬਈ, ਉਰਵਸ਼ੀ ਗੁੰਨ ਰਹੀ ਹੈ ਆਟਾ। ਮੈਂ ਕਿਹਾ ਸੀ ਮੈਂ ਗੁੰਨ ਦਿੰਨੀ ਆ, ਕਹਿੰਦੀ ਨਹੀਂ ਗੁੰਨਣਾ। ਮੈਂ ਕਿਹਾ ਚੰਗਾ ਭਾਈ ਬੀਬਾ, ਨਾ ਗੁੰਨ ਫਿਰ। ਡਾਲਰ ਨੂੰ ਦੇਖੋ ਭੁੱਖ ਲੱਗੀ। ਡਾਲਰ ਜਦੋਂ ਭੁੱਖ ਲੱਗਦੀ ਰਸੋਈ ਵਿੱਚ ਆ ਜਾਂਦਾ।
ਉਹ ਦੂਜਾ ਵੀ ਇੱਥੇ ਹੀ ਆ। ਆਹ ਇੱਥੇ ਵੜਿਆ ਪਿਆ ਸੀ।
ਕਿੱਥੇ ਆ ਉਹ? ਉਹ ਤਾਂ ਖਾਈ ਬੈਠਾ ਗਾ।
ਓਏ ਬਾਹਰ ਕੱਢ, ਕੀੜੇ ਖਾਣ। ਚੱਲ
ਡਾਲਰ ਪਹਿਲਾਂ ਟਮਾਟਰ ਲੈ ਗਿਆ ਇੱਕ। ਦਿੰਨੀ ਆ ਪੁੱਤ, ਦਿੰਨੀ ਆ। ਦੇਖੋ ਇਹਨਾਂ ਨੂੰ ਵਿਚਾਰਾ ਜ਼ਿਆਦਾ ਨਾ ਭੁੱਖ ਲੱਗ ਗਈ ਨਾ, ਅੱਜ ਤੱਕ ਘਬਰਾਹਟ ਜੀ।
ਚੱਲ ਅੰਦਰ ਅੰਦਰ।
ਸਬਜ਼ੀ ਗਈ ਆ ਬਣ ਆਪਣੀ। ਆਹ ਦੇਖੋ, ਨਾ ਤਰੀ ਵਾਲੀ ਆ ਨਾ ਸੁੱਕੀ ਆ। ਇਹ ਚ ਪਾਉਣੇ ਧਨੀਆ। ਵਾਹ, ਬਣ ਦਿੰਨੀ ਆ। ਇਹਨੂੰ ਆਏ ਧਨੀਆ ਪਾ ਕੇ ਤੇ ਇਹਨੂੰ ਕਰ ਦੋ ਬੰਦ। ਤੇ ਇਸ ਤਰ੍ਹਾਂ ਤਵਾ ਕਿੱਥੋਂ ਚੱਕਾਂ ਹੁਣ ਮੈਂ ਕੁੜੀਏ? ਇਹ ਆ ਲਓ ਜੀ, ਦਿਖਾਉਂਦੇ ਹਾਂ ਠਹਿਰ ਕੇ ਤੁਹਾਨੂੰ ਸਬਜ਼ੀ। ਤੇ ਪਹਿਲਾਂ ਡਾਲਰ ਦੀ ਰੋਟੀ ਲਾ ਲਈਏ ਅਸੀਂ। ਦਿਖਾਉਂਦੇ ਹਾਂ ਤੁਹਾਨੂੰ ਸਬਜ਼ੀ। ਦੇਖੋ ਸਬਜ਼ੀ ਦਾ ਰੰਗ ਤੇ ਧਨੀਆ ਪਾਇਆ ਹੋਇਆ।
ਬੜੀ ਸੋਹਣੀ, ਜਿੱਦਾਂ ਪਿੰਡਾਂ ਦੀ ਸਬਜ਼ੀ ਸਮੈਲ ਆਉਂਦੀ ਨਾ, ਇਦਾਂ ਆਉਂਦੀ ਆ। ਦੇਖੋ ਕਿੰਨੀ ਸੋਹਣੀ ਸਬਜ਼ੀ ਹੈ। ਇਹ ਸੋਇਆਬੀਨ ਹੈਗੀ ਆ, ਇਹ ਨਾ ਮਤਲਬ ਵਧੀਆ ਰਹਿੰਦੀ ਹੈ। ਇੱਕ ਕੱਲੀ ਵੀ ਖਾ ਲਓਗੇ, ਰੋਟੀ ਨਾ ਵੀ ਖਾਓਗੇ ਇਹਦੇ ਨਾਲ ਤਾਂ ਵੀ ਸਵਾਦ ਲੱਗੂ। ਦੇਖੋ, ਨਾ ਤਰੀ ਵਾਲੀ ਨਾ ਸੁੱਕੀ, ਤੇ ਪੂਰੀ ਸਬਜ਼ੀ ਵਧੀਆ। ਦੇਖੋ, ਤੇ ਮਿਲਦੇ ਆਪਾਂ ਹੁਣ ਅਗਲੇ ਬਲੌਗ 'ਚ।